ਇੱਕ ਓੰਕਾਰ, ਇੱਕ ਓੰਕਾਰ ਮਤਲਬ ਪਰਮਾਤਮਾ ਇੱਕ ਹੈ, ਉਹ ਸਭਨਾਂ ਦੇ ਵਿੱਚ ਵਿਆਪਕ ਹੈ, ਸਭਨਾਂ ਦੇ ਵਿੱਚ ਸਮਾਇਆ ਹੋਇਆ ਹੈ। ਐਸੀ ਕੋਈ ਥਾਂ ਹੈ ਹੀ ਨਹੀਂ ਜਿਹਨੂੰ ਕਿਹਾ ਨਹੀਂ ਜਾ ਸਕਦਾ ਕਿ ਇੱਥੇ ਰੱਬ ਨਹੀਂ। ਰੱਬ ਹਰ ਜਗ੍ਹਾ ਤੇ, ਹਰ ਥਾਂ ਤੇ ਮੌਜੂਦ ਹੈ। ਤੇ ਗੁਰੂ ਪਿਆਰਿਓ, ਅਸੀਂ ਇਹ ਤਾਂ ਅਜੇ ਕਹਿ ਸਕਦੇ ਹਾਂ ਵੀ ਉੱਥੇ ਚਾਨਣਾ, ਉੱਥੇ ਚਾਨਣਾ ਨਹੀਂ, ਉੱਥੇ ਹਵਾ ਹੈ, ਉੱਥੇ ਹਵਾ ਨਹੀਂ, ਉੱਥੇ ਦਰਖਤ ਨੇ, ਉੱਥੇ ਦਰਖਤ ਨਹੀਂ। ਪਰ ਐਸੀ ਕੋਈ ਜਗ੍ਹਾ ਨਹੀਂ ਦੁਨੀਆ ਦੇ ਉੱਤੇ, ਸੰਸਾਰ ਦੇ ਉੱਤੇ, ਜਿਹਦੇ ਬਾਬਤ ਕਿਹਾ ਜਾ ਸਕੇ ਕਿ ਭਾਈ ਇੱਥੇ ਰੱਬ ਹੈ, ਇੱਥੇ ਨਹੀਂ। ਤੇ ਗੁਰੂ ਪਿਆਰਿਓ, ਰੱਬ ਤਾਂ ਸਾਡੇ ਅੰਦਰ ਵੀ ਬੈਠਾ, ਪਰ ਸਾਨੂੰ ਵੇਖਦਾ ਨਹੀਂ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਰੱਬ ਦੀ ਹੋਂਦ ਬਾਰੇ ਦੱਸ ਰਹੀ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਇੱਕ ਓੰਕਾਰ ਪਰਮਾਤਮਾ ਇੱਕ ਹੈ ਜੋ ਘਟ ਘਟ ਦੇ ਵਿੱਚ ਵਿਆਪਕ ਹੈ। ਕਈ ਵਾਰ ਨਾ ਸਾਡੇ ਸਾਹਮਣੇ ਕਈ ਲੋਕ ਪ੍ਰਸ਼ਨ ਰੱਖ ਦਿੰਦੇ ਨੇ। ਉਹ ਸਵਾਲ ਇਹ ਰੱਖਦੇ ਨੇ ਕਿ ਜੇ ਭਾਈ ਰੱਬ ਹੈ ਤਾਂ ਸਾਨੂੰ ਦਿਖਾਓ, ਅਸੀਂ ਤਾਂ ਮੰਨਾਂਗੇ। ਕਈ ਲੋਕ ਇਹ ਕਹਿੰਦੇ ਨੇ ਵੀ ਅਸੀਂ ਨਹੀਂ ਮੰਨਦੇ ਰੱਬ ਨੂੰ, ਅਸੀਂ ਮੰਨਾਂਗੇ ਤਾਂ ਜੇ ਤੁਸੀਂ ਰੱਬ ਦਿਖਾ ਦਿਓਗੇ। ਹੁਣ ਫਿਰ ਸਾਡੇ ਵਰਗੇ ਕਹਿੰਦੇ ਨੇ ਭਾਈ ਹੁਣ ਕਿੱਥੋਂ ਫੜ ਕੇ ਲਿਆਈਏ ਰੱਬ, ਕਿਵੇਂ ਦਿਖਾਈਏ ਇਹਨੂੰ? ਉਹ ਸਤਿਗੁਰਾਂ ਦੀ ਬਾਣੀ ਨੇ ਤਾਂ ਇਹ ਗੱਲ ਸਪਸ਼ਟ ਕਰ ਦਿੱਤੀ। ਪਹਿਲੀ ਗੱਲ ਤਾਂ ਇਹ, ਜਿਹੜਾ ਸਾਡੇ ਨਾਲ ਇਸ ਵਿਸ਼ੇ 'ਤੇ ਬਹਿਸ ਕਰਦਾ ਹੈ ਉਹਨੂੰ ਜਵਾਬ ਦੇਣ ਦੀ ਲੋੜ ਹੀ ਨਹੀਂ ਵੀ ਜੇ ਤੇਰੇ ਲਈ ਨਹੀਂ ਹੈਗਾ ਤਾਂ ਨਹੀਂ ਹੈ, ਨਾ ਸਹੀ ਭਾਈ। ਜੋ ਫਿਰ ਵੀ ਕਹਿੰਦਾ, ਫਿਰ ਇਹਨੂੰ ਕਹੋ ਵੀ ਅਸੀਂ ਤੈਨੂੰ ਰੱਬ ਦੇ ਦੀਦਾਰ ਕਰਾ ਦਿਆਂਗੇ, ਤੂੰ ਸਾਨੂੰ ਜਿਹੜਾ ਫੁੱਲ ਹੈ ਨਾ, ਭਾਵੇਂ ਗੁਲਾਬ ਦਾ ਫੁੱਲ ਹੈ, ਭਾਵੇਂ ਸੂਰਜਮੁਖੀ ਦਾ ਫੁੱਲ ਹੈ, ਭਾਵੇਂ ਕਮਲ ਦਾ ਫੁੱਲ ਹੈ, ਕਿਸੇ ਵੀ ਤਰ੍ਹਾਂ ਦਾ ਫੁੱਲ ਹੈ ਜਿਹਦੇ ਵਿੱਚੋਂ ਮਹਿਕ ਆਉਂਦੀ ਹੈ, ਖੁਸ਼ਬੂ ਆਉਂਦੀ ਹੈ, ਤੂੰ ਉਹ ਫੁੱਲ ਦੀ ਖੁਸ਼ਬੂ ਦਿਖਾ ਦੇ ਤੇ ਅਸੀਂ ਤੈਨੂੰ ਰੱਬ ਦਿਖਾ ਦਿਆਂਗੇ। ਤੇ ਹੁਣ ਤੁਸੀਂ ਵੇਖੋ, ਸਾਨੂੰ ਫੁੱਲ ਤਾਂ ਦਿਸਦਾ ਹੈ, ਪਰ ਉਹਦੇ ਵਿੱਚੋਂ ਜਿਹੜੀ ਖੁਸ਼ਬੂ ਆਉਂਦੀ ਹੈ ਨਾ, ਉਹ ਨਹੀਂ ਦਿਸਦੀ। ਉਹਨੂੰ ਅਸੀਂ ਆਪਣੇ ਨੱਕ ਰਾਹੀਂ ਸੁਗੰਧ ਲੈ ਕੇ ਉਹਦਾ ਆਨੰਦ ਲੈ ਸਕਦੇ ਹਾਂ, ਪਰ ਵੇਖ ਨਹੀਂ ਸਕਦੇ। ਕਿਹੜੇ ਫੁੱਲ ਦੀ ਕਿਹੋ ਜਿਹੀ ਖੁਸ਼ਬੂ ਹੈ, ਉਹ ਸੁੰਘ ਕੇ ਅਸੀਂ ਉਹਦੀ ਸਮੈਲ ਲੈ ਕੇ, ਖੁਸ਼ਬੂ ਲੈ ਕੇ ਅਸੀਂ ਇਹ ਤਾਂ ਦੱਸ ਸਕਦੇ ਹਾਂ ਕਿ ਇਹ ਭਾਈ ਫਲਾਨੀ ਚੀਜ਼ ਆ, ਇਹ ਫਲਾਨਾ ਫੁੱਲ ਹੈ, ਉਹਦੀ ਖੁਸ਼ਬੂ ਹੈ, ਪਰ ਇਹ ਨਹੀਂ ਦੱਸ ਸਕਦੇ ਵੀ ਇਹ ਖੁਸ਼ਬੂ ਕਿੱਦਾਂ ਦੀ ਹੈ। ਕਿਉਂ? ਕਿਉਂਕਿ ਉਹ ਜਿਹੜਾ ਫੁੱਲ ਹੈ ਨਾ, ਉਹਦਾ ਜਿਹੜਾ ਬਾਹਰੀ ਆਕਾਰ ਹੈ, ਉਹਦੇ ਅੰਦਰੋਂ ਜਿਹੜੀ ਖੁਸ਼ਬੂ ਪੈਦਾ ਹੁੰਦੀ ਹੈ ਉਹ ਨਹੀਂ ਬਿਆਨ ਕੀਤੀ ਜਾ ਸਕਦੀ, ਉਹ ਦਿਖਾਈ ਨਹੀਂ ਜਾ ਸਕਦੀ। ਜੇ ਕੋਈ ਮਨੁੱਖ ਕਵੇ ਸਾਨੂੰ ਇੰਝ ਕਰ ਰੱਬ ਦਿਖਾ, ਉਹਨੂੰ ਕਹੋ ਵੀ ਰੱਬ ਦਿਖਾ ਦਿਆਂਗੇ, ਤੂੰ ਫੁੱਲ ਵਿੱਚੋਂ ਖੁਸ਼ਬੂ ਦਿਖਾ ਦੇ। ਬਸ ਇੰਨੀ ਕੁ ਖੇਡ ਹੈ, ਇੰਨੀ ਕੁ ਸਮਝਣ ਵਾਲੀ ਗੱਲ ਹੈ।
ਤਾਂਹੀਓ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਣੀ ਨੇ ਇਹ ਗੱਲ ਸਪਸ਼ਟ ਵੀ ਕੀਤੀ ਹੈ। ਪਤਾ ਸੀ ਸਤਿਗੁਰਾਂ ਨੂੰ ਵੀ ਆਉਣ ਵਾਲੇ ਸਮੇਂ ਵਿੱਚ ਲੋਕ ਪ੍ਰਸ਼ਨ ਕਰਿਆ ਕਰਨਗੇ। ਸਤਿਗੁਰਾਂ ਨੇ ਆਖਿਆ, ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਕੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਕਹਿੰਦੇ ਸਗਲ ਬਨਸਪਤ, ਬਨਸਪਤ ਆ ਜੋ ਅਸੀਂ ਬਨਸਪਤੀ ਹਰਿਆਲੀ ਭਰਿਆਲੀ ਦੇਖ ਰਹੇ ਆ, ਦਰਖਤ ਵੇਖ ਰਹੇ ਆ, ਲੱਕੜ ਵੇਖ ਰਹੇ ਆ। ਸਗਲ ਬਨਸਪਤ ਮਹਿ ਬੈਸੰਤਰ। ਹੁਣ ਕੋਈ ਵੀ ਲੱਕੜ ਲੈ ਕੇ ਆਓ, ਉਹ ਲੱਕੜ ਨੂੰ ਸਾਹਮਣੇ ਰੱਖ ਕੇ ਵੇਖੋ, ਉਹਦੇ ਵਿੱਚ ਅੱਗ ਹੈ ਲੱਕੜ ਦੇ ਵਿੱਚ। ਪਰ ਜੇ ਕੋਈ ਕਵੇ ਵੀ ਅੱਗ ਦਿਖਾ, ਉਹਨਾਂ ਤੱਕ ਅੱਗ ਨਹੀਂ ਦਿਸੇਗੀ ਜਿੰਨਾ ਤੱਕ ਅਸੀਂ ਮਾਚਿਸ ਦੀ ਤੀਲੀ ਨਾਲ ਉਹਨੂੰ ਲੱਕੜ ਨੂੰ ਸਾੜਾਂਗੇ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਬਨਸਪਤ ਭਾਵ ਲੱਕੜ ਦੇ ਵਿੱਚ ਅੱਗ ਹੈ ਨਾ, ਇਸੇ ਤਰ੍ਹਾਂ ਇਹ ਸੰਸਾਰ ਦੇ ਵਿੱਚ, ਇਹ ਮਨੁੱਖਾਂ ਦੇ ਵਿੱਚ, ਜੀਵਾਂ ਦੇ ਵਿੱਚ, ਜੰਤੂਆਂ ਦੇ ਵਿੱਚ, ਜੋ ਬ੍ਰਹਿਮੰਡ ਦੇ ਵਿੱਚ ਰੱਬ ਨੇ ਸਾਜਿਆ, ਇਸੇ ਤਰ੍ਹਾਂ ਉਹਦੇ ਵਿੱਚ ਰੱਬ ਹੈ, ਰੱਬ ਖੁਦ ਮੌਜੂਦ ਹੈ। ਅਗਲੀ ਉਦਾਹਰਨ ਦਿੰਦੇ ਨੇ, ਸਗਲ ਦੂਧ ਮਹਿ ਕੀਆ। ਅਸੀਂ ਦੁੱਧ ਪੀਂਦੇ ਹਾਂ ਨਾ, ਚਾਹਾਂ ਵੀ ਬਣਾਉਂਦੇ ਹਾਂ। ਹੁਣ ਜਿਹੜਾ ਦੁੱਧ ਹੈ ਨਾ, ਦੁੱਧ ਦੇ ਵਿੱਚ ਘਿਓ ਹੈ। ਜੇ ਕੋਈ ਸਾਨੂੰ ਬੰਦਾ ਆਖੇ ਵੀ ਦੁੱਧ ਹੈ, ਡੋਲੂ ਭਰਿਆ ਦੁੱਧ ਦਾ, ਇਹਦੇ ਵਿੱਚੋਂ ਦਿਖਾ ਖਾਂ ਕਿੱਥੇ ਆ ਘਿਓ, ਉਹ ਉਦੋਂ ਨਿਕਲੇਗਾ ਜਦੋਂ ਉਹ ਇੱਕ ਪ੍ਰੋਸੈਸ ਦੇ ਵਿੱਚੋਂ ਨਿਕਲੇਗਾ। ਉਹਨੂੰ ਗਰਮ ਕੀਤਾ ਜਾਏਗਾ, ਉਹਦਾ ਦਹੀਂ ਲਾਇਆ ਜਾਏਗਾ, ਫਿਰ ਉਹਨੂੰ ਰਿੜਕਿਆ ਜਾਏਗਾ, ਫਿਰ ਮੱਖਣ ਨਿਕਲੇਗਾ, ਫਿਰ ਕਿਤੇ ਜਾ ਕੇ ਉਹਨੂੰ ਚੰਗੀ ਤਰ੍ਹਾਂ ਅਸੀਂ ਘਿਓ ਬਣਾ ਸਕਦੇ ਹਾਂ। ਉਹ ਰਿੜਕ ਕੇ ਕੱਢਿਆ ਜਾ ਸਕਦਾ, ਉਹਦਾ ਇੱਕ ਵਿਧੀ ਵਿਧਾਨ ਹੈ, ਇੱਕ ਪ੍ਰੋਸੈਸ ਹੈ। ਅਤੇ ਫਿਰ ਕਹਿੰਦੇ ਉਹਦੇ ਵਿੱਚੋਂ, ਦੁੱਧ ਦੇ ਵਿੱਚੋਂ ਘਿਓ ਪ੍ਰਗਟ ਹੋ ਜਾਂਦਾ। ਅਤੇ ਗੁਰੂ ਪਿਆਰਿਓ, ਜਿਹਨੇ ਆਪਣੇ ਅੰਦਰੋਂ ਰੱਬ ਵੇਖਣਾ ਨਾ, ਉਹਨੂੰ ਸਤਿਗੁਰਾਂ ਦੇ ਉਪਦੇਸ਼ ਕਮਾਉਣੇ ਪੈਣਗੇ, ਇਹ ਮੁਸ਼ੱਕਤ ਘਾਲਣੀ ਪਏਗੀ। ਤਾਂਹੀਓ ਤਾਂ ਸਤਿਗੁਰ ਨੇ ਆਖਿਆ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਜਿਨ੍ਹਾਂ ਨੇ ਨਾਮ ਧਿਆਇਆ ਨਾ, ਉਹ ਇਹ ਘਾਲ ਕਮਾਈ ਕਰਕੇ ਗਏ ਨੇ, ਮੁਸ਼ੱਕਤ ਕਰਕੇ ਗਏ ਨੇ, ਮਿਹਨਤ ਕਰਕੇ ਗਏ ਨੇ। ਫਿਰ ਕੀ ਹੁੰਦਾ? ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਸੰਸਾਰ ਦੇ ਵਿੱਚ ਆਪਣੇ ਤਾਂ ਮੁਖ ਉਜਲੇ ਕਰਕੇ ਚਲੇ ਜਾਂਦੇ ਨੇ, ਆਪ ਤਾਂ ਇਹ ਸੰਸਾਰ ਦੇ ਵਿੱਚੋਂ ਰੱਬ ਦਾ ਨਾਮ ਜਪ ਕੇ ਸੁਰਖਰੂ ਹੋ ਕੇ ਚਲੇ ਜਾਂਦੇ ਨੇ। ਕੋਈ ਜਮਦੂਤ ਉਹਨਾਂ ਤੋਂ ਲੇਖਾ ਨਹੀਂ ਮੰਗਦੇ, ਕੋਈ ਧਰਮਰਾਜ ਉਹਨਾਂ ਦੇ ਅੱਗੇ ਨਹੀਂ ਖਲੋਂਦਾ। ਉਹ ਆਪ ਤਾਂ ਆਪਣਾ ਜੀਵਨ ਸੋਹਣਾ ਵਧੀਆ ਬਤੀਤ ਕਰਕੇ ਜਾਂਦੇ ਨੇ, ਕੇਤੀ ਛੁੱਟੀ ਨਾਲ ਜਿਹੜੇ ਉਹਨਾਂ ਨਾਲ ਜੁੜ ਜਾਂਦੇ ਨੇ ਨਾ, ਉਹਨਾਂ ਨੂੰ ਵੀ ਜਮਾਂ ਤੋਂ ਛੁਡਾ ਕੇ ਲੈ ਜਾਂਦੇ ਨੇ। ਆਖੋ ਸਤਿਨਾਮ। ਪੜ੍ਹਦੇ ਰੋਜ਼ ਆ, ਪਰ ਸਮਝਣਾ ਪਏਗਾ ਸਤਿਗੁਰ ਕੀ ਕਹਿ ਰਹੇ ਨੇ, ਕੀ ਸਮਝਾ ਰਹੇ ਨੇ। ਇਸੇ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਕੱਲੇ ਕੱਲੇ ਸ਼ਬਦ ਦੇ ਵਿੱਚ, ਕੱਲੀ ਕੱਲੀ ਪੰਕਤੀ ਦੇ ਵਿੱਚ ਸਾਡੇ ਜੀਵਨ ਦਾ ਉਧਾਰ ਕੀਤਾ ਹੈ। ਤਾਂਹੀਓ ਉਹ ਰੱਬ ਹੈ ਜਿਹੜਾ ਅਕਾਲ ਪੁਰਖ ਹੈ, ਸਤਿਗੁਰਾਂ ਨੇ ਆਖਿਆ ਸਭਨਾਂ ਦੇ ਵਿੱਚ ਵਿਆਪਕ ਹੈ, ਸਮਾਇਆ ਹੋਇਆ ਹੈ।
ਜਿਵੇਂ ਦੁੱਧ ਦੇ ਵਿੱਚ ਘਿਓ ਹੈ ਨਾ, ਇਸੇ ਤਰ੍ਹਾਂ ਹੇ ਮਨੁੱਖ ਤੇਰੇ ਵਿੱਚ ਰੱਬ ਹੈ। ਤੈਨੂੰ ਅੰਦਰ ਵੇਖਣਾ ਪਏਗਾ, ਅੰਦਰ ਝਾਤੀ ਮਾਰਨੀ ਪਏਗੀ, ਫਿਰ ਪਤਾ ਲੱਗ ਜਾਏਗਾ। ਮਨ ਤੂੰ ਜੋਤ ਸਰੂਪ ਹੈ, ਪਤਾ ਲੱਗ ਜਾਏਗਾ ਕਿ ਹੇ ਮਨ ਤੂੰ ਜੋਤ ਸਰੂਪ ਹੈ, ਤੂੰ ਹੀ ਰੱਬ ਦਾ ਰੂਪ ਹੈ, ਫਿਰ ਪਤਾ ਲੱਗੇਗਾ। ਸੋ ਗੁਰੂ ਪਿਆਰਿਓ, ਇੱਕ ਓੰਕਾਰ ਭਾਵੇਂ ਇਹਦੀ ਆਪਾਂ ਵਿਆਖਿਆ ਸਾਰੀ ਉਮਰ ਕਰੀ ਚੱਲੀਏ, ਕਿਤਾਬਾਂ ਵੀ ਬਹੁਤ ਵਿਦਵਾਨਾਂ ਨੇ ਲਿਖ ਦਿੱਤੀਆਂ, ਇੱਕ ਓੰਕਾਰ ਦੀ ਵਿਆਖਿਆ ਜਿੰਨੀ ਵੀ ਕਰਾਂਗੇ ਉਨੀ ਹੀ ਥੋੜ੍ਹੀ ਹੋਏਗੀ, ਕਿਉਂਕਿ ਇੱਕ ਓੰਕਾਰ ਦੀ ਜਿਹੜੀ ਵਿਆਖਿਆ ਹੈ ਉਹ ਰੱਬ ਦੀ ਵਿਆਖਿਆ ਹੈ, ਰੱਬ ਦੀ ਵਿਆਖਿਆ ਨਹੀਂ ਹੋ ਸਕਦੀ। ਦੇਖੋ ਕਿੰਨੇ ਜੀਵ ਨੇ ਇਸ ਸੰਸਾਰ 'ਤੇ, ਅਣਗਿਣਤ ਜੂਨਾਂ ਨੇ, ਕਿੰਨੇ ਜੀਵ ਮਰਦੇ ਨੇ, ਕਿੰਨੇ ਪੈਦਾ ਹੁੰਦੇ ਨੇ, ਕੋਈ ਗਿਣਤੀ ਨਹੀਂ ਕਰ ਸਕਦਾ, ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਤਾਈਓ ਸਾਨੂੰ ਕਹਿ ਰਹੇ ਨੇ, ਭਾਈ ਜਿਹੜਾ ਉਹ ਇੱਕ ਓੰਕਾਰ ਹੈ, ਰੱਬ ਹੈ, ਉਹ ਅਥਾਹ ਹੈ, ਅਗੰਤ ਹੈ, ਅਤੋਲ ਹੈ। ਬਸ ਉਹਨੂੰ ਤਾਂ ਜਰੇ ਜਰੇ ਵਿੱਚ, ਘਟ ਘਟ ਦੇ ਵਿੱਚ ਦੇਖਿਆ ਜਾ ਸਕਦਾ, ਜੇ ਦੇਖਣ ਵਾਲੀ ਅੱਖ ਹੋਵੇ। ਨਹੀਂ ਤਾਂ ਗੁਰੂ ਪਿਆਰਿਓ ਜਿੰਨਾ ਮਰਜ਼ੀ ਜ਼ੋਰ ਲਾਈ ਚੱਲੀਏ, ਯਤਨ ਕਰੀ ਚੱਲੀਏ, ਰੱਬ ਬਾਹਰੋਂ ਤਾਂ ਕੀ ਅੰਦਰੋਂ ਵੀ ਨਹੀਂ ਵਿਖੇਗਾ ਸਾਨੂੰ। ਜੇ ਕੋਈ ਕਹਿੰਦਾ ਰੱਬ ਹੈ ਜਾਂ ਨਹੀਂ, ਉਹਨੂੰ ਕਹਿ ਭਾਈ ਗੁਰਬਾਣੀ ਦੇ ਵਿੱਚ ਗੁਰਬਾਣੀ ਨੂੰ ਪੜ੍ਹ, ਸਮਝ, ਵਿਚਾਰ, ਤੈਨੂੰ ਪਤਾ ਲੱਗ ਜਾਏਗਾ ਕਿ ਰੱਬ ਕੀ ਹੈ। ਰੱਬ ਕੋਈ ਵੱਖਰੀ ਹਸਤੀ ਨਹੀਂ ਜੋ ਸਾਡੇ ਤੋਂ ਪਰੇ ਹੋ ਕੇ ਬੈਠਾ, ਨਹੀਂ, ਉਹ ਸਾਡੇ ਅੰਦਰ ਹੀ ਬੈਠਾ, ਪਰ ਬੈਠਾ ਕਿੱਥੇ ਹੈ ਸਾਨੂੰ ਇਹ ਲੱਭਣਾ ਪਏਗਾ, ਸਮਝਣਾ ਪਏਗਾ। ਉਹ ਸਤਿਗੁਰ ਸਮਝਾਉਂਦੇ ਨੇ। ਤਾਈਓ ਆਖਿਆ ਇੱਕ ਓੰਕਾਰ। ਇੱਕ ਓੰਕਾਰ ਮਤਲਬ ਪਰਮਾਤਮਾ ਇੱਕ ਹੈ, ਰੱਬ ਇੱਕ ਹੈ। ਸਤਿਗੁਰ ਪ੍ਰਸਾਦ, ਉਹ ਰੱਬ ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ।